ਕਹਿੰਦਾ, ਕੋਈ ਬਣਤ ਬਣਾਓ, ਇੱਥੇ ਗੁਰੂ ਕੱਲਾ ਉੱਚੀ ਪਹਾੜੀ ਦੇ ਉੱਤੇ ਹੈ, ਕੋਈ ਬਹੁਤੀ ਕੋਲ ਫੌਜ ਨਹੀਂ, ਥੱਲੇ ਜਿਹੜੇ ਸਿੱਖ ਨੇ ਉਹ ਗਿਣਤੀ ਦੇ ਹੈ, ਇਹਨਾਂ ਨੂੰ ਅਸੀਂ ਦੱਬ ਲਵਾਂਗੇ, ਗੁਰੂ ਨੂੰ ਕਿਸੇ ਨਾ ਕਿਸੇ ਤਰ੍ਹਾਂ ਬੰਨੇ ਲਾ ਦਈਏ। ਦੇਖੋ, ਸੱਚ ਨੂੰ ਦਬਾਉਣ ਦੇ ਕਿੰਨੇ ਯਤਨ ਹੁੰਦੇ ਨੇ। ਗੁਰਬਾਣੀ ਦਾ ਪਾਵਨ ਫਰਮਾਨ ਹੈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਜਦੋਂ ਕੋਈ ਮਨੁੱਖ ਸੱਚ ਬੋਲਦਾ, ਕੂੜ ਨੂੰ ਅੱਗ ਲੱਗ ਜਾਂਦੀ ਹੈ। ਕੂੜ ਇਸ ਯਤਨ ਤੇ ਖੜਾ ਕਿ ਸੱਚ ਨੂੰ ਦਬਾ ਦਈਏ, ਪਰ ਸੱਚ ਕਦੇ ਮਿਟਦਾ ਨਹੀਂ। ਸੱਚ ਹਮੇਸ਼ਾ ਨਿਰਮਲਾ ਹੁੰਦਾ। ਬਾਣੀ ਵਿੱਚ ਮਹਾਰਾਜ ਨੇ ਇਸ ਨੂੰ ਨਿਰਮਲਾ ਲਿਖਿਆ। ਪਾਤਸ਼ਾਹ ਕਹਿੰਦੇ ਨੇ, ਸੱਚ ਕਦੇ ਮਿਟਦਾ ਨਹੀਂ, ਉਹ ਹਮੇਸ਼ਾ ਨਿਰਮਲਾ ਹੁੰਦਾ ਹੈ। ਕੂੜ ਅਕਸਰ ਖਤਮ ਹੋ ਜਾਂਦਾ ਹੈ, ਉਹਦੇ ਤਖਤ ਢਹਿ ਜਾਂਦੇ ਨੇ। ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ। ਥੱਲੇ ਅਜਮੇਰ ਚੰਦ ਨੇ ਬਣਤ ਬਣਾਈ। ਉਹਨੇ ਆਖਿਆ, ਉਹਨੇ ਇੱਕ ਤੋਪ ਲਿਆਂਦੀ, ਤੋਪ ਲਿਆ ਕੇ ਨਿਸ਼ਾਨਾ ਬੰਨ੍ਹਿਆ। ਉਹ ਕਹਿੰਦਾ, ਕਿਉਂ ਨਾ ਤੋਪਚੀ ਨੂੰ ਆਖਦਾ ਵੀ ਨਿਸ਼ਾਨਾ ਸਹੀ ਲਾਣਾ ਹੈ। ਸਾਹਮਣੇ ਬੈਠਾ ਸਿੱਖਾਂ ਦਾ ਗੁਰੂ ਉੱਚੀ ਪਹਾੜੀ ਤੇ, ਪਹਿਲਾਂ ਦੂਰੀ ਵੇਖ, ਇੰਨੀ ਦੂਰ ਤੱਕ ਤੇਰਾ ਗੋਲਾ ਮਾਰ ਕਰ ਜਾਏਗਾ? ਉਹ ਆਖਦਾ, ਜੇ ਮਾਰਨਾ ਸਿੱਧਾ ਗੁਰੂ ਦੀ ਛਾਤੀ ਵਿੱਚ ਗੋਲਾ ਵੱਜੇ, ਜਿੱਥੇ ਗੁਰੂ ਬੈਠਾ ਹੈ, ਔਰ ਇਹ ਗੋਲਾ ਨਿਸ਼ਾਨੇ ਤੇ ਡਿੱਗਣਾ ਚਾਹੀਦਾ ਹੈ, ਗੁਰੂ ਬਚਣਾ ਨਹੀਂ ਚਾਹੀਦਾ। ਔਰ ਇਹਨਾਂ ਨੇ ਬਣਾ ਕੇ ਵਿਉਂਤਬੰਦੀ ਪੂਰੀ। ਕਲਗੀਧਰ ਦਸ਼ਮੇਸ਼ ਪਿਤਾ ਨੂੰ ਮਰਨ ਮੁਕਾਉਣ ਦੀਆਂ ਗੱਲਾਂ ਕਰਦੇ ਨੇ। ਅਜਮੇਰ ਚੰਦ ਇਹਨਾਂ ਦਾ ਮੁਖੀ ਹੈ, ਤੋਪਚੀ ਖੜਾ, ਤੋਪਚੀ ਨੂੰ ਇਸ਼ਾਰਾ ਦਿੱਤਾ, ਕਹਿੰਦਾ, ਓਏ ਛੱਡੋ ਗੋਲਾ। ਜਦੋਂ ਤੋਪਚੀ ਨੇ ਗੋਲਾ ਛੱਡਿਆ, ਭਾਣਾ ਕੈਸਾ ਵਰਤਿਆ, ਸਾਕੇ ਦੀਆਂ ਲਾਈਨਾਂ ਜਥੇ ਦੀ ਜ਼ਬਾਨੀ ਸੁਣੋ।
ਇਹ ਥਾਂ ਸੀ ਉੱਚੀ ਪਿੰਡ ਦੀ, ਸੀ ਕਿਲ੍ਹਾ ਨਾ ਕੋਈ। ਇਹ ਥਾਂ ਸੀ ਉੱਚੀ ਪਿੰਡ ਦੀ, ਸੀ ਕਿਲ੍ਹਾ ਨਾ ਕੋਈ।
ਇਹ ਥਾਂ ਸੀ ਉੱਚੀ ਪਿੰਡ ਦੀ, ਸੀ ਕਿਲ੍ਹਾ ਨਾ ਕੋਈ। ਇਹ ਥਾਂ ਸੀ ਉੱਚੀ ਪਿੰਡ ਦੀ, ਸੀ ਕਿਲ੍ਹਾ ਨਾ ਕੋਈ।
ਇੱਕ ਦਿਨ ਦੀਵਾਨ ਸੀ ਸਜਿਆ, ਰਿਹਾ ਕੀਰਤਨ ਹੋਈ। ਦਿਨ ਦੀਵਾਨ ਸੀ। ਇੱਕ ਦਿਨ ਦੀਵਾਨ ਸੀ ਸਜਿਆ, ਰਿਹਾ ਕੀਰਤਨ ਹੋਈ। ਇੱਕ ਦਿਨ ਦੀਵਾਨ ਸੀ ਸਜਿਆ, ਰਿਹਾ ਕੀਰਤਨ ਹੋਈ।
ਇੱਕ ਦਿਨ ਦੀਵਾਨ ਸੀ ਸਜਿਆ, ਰਿਹਾ ਕੀਰਤਨ ਹੋਈ। ਇੱਕ ਦਿਨ ਦੀਵਾਨ ਸੀ ਸਜਿਆ, ਰਿਹਾ ਕੀਰਤਨ ਹੋਈ।
ਹੋ ਗੋਲਾ ਤੋਪ ਦਾ ਮਾਰਿਆ ਹੋ। ਬਈ ਗੋਲਾ ਤੋਪ ਦਾ ਮਾਰਿਆ, ਗੁਰਾਂ ਲੱਗਾ ਨਾ ਸੋਈ। ਹਾਂ, ਗੋਲਾ ਤੋਪ ਦਾ ਮਾਰਿਆ, ਗੁਰੂ ਲੱਗਾ ਨਾ ਸੋਈ।
ਗੋਲਾ ਤੋਪ ਦਾ ਮਾਰਿਆ, ਗੁਰ ਲੱਗਾ ਨਾ ਸੋਈ। ਹੋ ਗੋਲਾ ਤੋਪ ਦਾ ਮਾਰਿਆ, ਗੁਰ ਲੱਗਾ ਨਾ ਸੋਈ।
ਜਾ ਲੱਗਾ ਚੋਰ ਬਰਦਾਰ ਨੂੰ, ਰਤ ਥਾਂ ਥਾਂ ਚੋਈ। ਲੱਗਾ ਚੋਰ। ਜਾ ਲੱਗਾ ਚੋਰ ਬਰਦਾਰ ਨੂੰ, ਰਤ ਥਾਂ ਥਾਂ ਚੋਈ। ਬਈ ਲੱਗਾ ਚੋਰ ਬਰਦਾਰ ਨੂੰ, ਰਤ ਥਾਂ ਥਾਂ ਚੋਈ।
ਲੱਗਾ ਨੀ ਚੋਬਦਾਰ ਨੂੰ, ਰਤ ਥਾਂ ਥਾਂ ਚੋਈ। ਜਾ ਲੱਗਾ ਚੋਬਦਾਰ ਨੂੰ, ਰਤ ਥਾਂ ਥਾਂ ਚੋਈ।
ਗੋਰਾ ਤੀਰ ਮਾਰਿਆ ਤੋਪ 'ਚ, ਝੱਟ ਦਿੱਤਾ ਪਰੋਈ। ਗੋਰਾ ਤੀਰ ਮਾਰਿਆ ਤੋਪ 'ਚ, ਝੱਟ ਦਿੱਤਾ ਪਰੋਈ।
ਤੀਰ ਮਾਰਿਆ ਤੋਪ 'ਚ, ਝੱਟ ਦਿੱਤਾ ਪਰੋਈ। ਤੀਰ ਤੋਪਚੀ ਝੱਟ ਦਿੱਤਾ ਪਰੋਈ।
ਦੂਜਾ ਮਾਰਿਆ ਉਹਦੇ ਵੀਰ ਨੂੰ, ਉਸ ਮਿਲੀ ਨਾ ਢੋਈ। ਮਾਰਿਆ ਉਹਦੇ, ਦੂਜਾ ਮਾਰਿਆ ਉਹਦੇ ਵੀਰ ਨੂੰ, ਉਸ ਮਿਲੀ ਨਾ ਢੋਈ। ਦੂਜਾ ਮਾਰਿਆ ਉਹਦੇ ਵੀਰ ਨੂੰ, ਉਸ ਮਿਲੀ ਨਾ ਢੋਈ।
ਦੂਜਾ ਮਾਰਿਆ ਉਹਦੇ ਵੀਰ ਨੂੰ, ਉਸ ਮਿਲੀ ਨਾ ਢੋਈ। ਦੋ ਮਾਰਿਆ ਉਹਦੇ ਵੀਰ ਨੂੰ,
ਉਸ ਮਿਲੀ ਨਾ ਢੋਈ। ਹੋ।
ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬਿਲਕੁਲ ਮਾਰਨ ਦੇ ਵਾਸਤੇ ਇਹਨਾਂ ਨੇ ਗੋਲਾ ਛੱਡਿਆ। ਤੋਪਚੀ ਜਿਹੜਾ ਕੋਲ ਖੜ੍ਹਾ ਸੀ ਤੋਪ ਦੇ, ਸਹੀ ਨਿਸ਼ਾਨਾ ਲੈ ਕੇ ਗੋਲਾ ਛੱਡਦਾ ਹੈ। ਕਲਗੀਧਰ ਦਸ਼ਮੇਸ਼ ਪਿਤਾ ਉੱਚੀ ਪਹਾੜੀ ਦੇ ਉੱਤੇ ਸੁਭਾਏਮਾਨ ਨੇ, ਦਰਬਾਰ ਸਜਿਆ ਏ। ਸਜੇ ਦਰਬਾਰ ਵਿੱਚ ਮਹਾਰਾਜ ਦਾ ਇੱਕ ਚੋਰ ਬਰਦਾਰ ਏ, ਭਾਈ ਰਾਮ ਸਿੰਘ। ਇਹ ਗੁਰੂ ਪਾਤਸ਼ਾਹ ਨੂੰ ਚੋਰ ਬਰਦਾਰ ਹੈ, ਚੌਰ ਚੁਲਾ ਰਿਹਾ ਹੈ। ਔਰ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੋਲਾ ਤਾਂ ਨਾ ਲੱਗਿਆ, ਪਰ ਇਹ ਚੋਰ ਬਰਦਾਰ ਦੇ ਲੱਗਿਆ। ਭਾਈ ਰਾਮ ਸਿੰਘ ਸ਼ਹਾਦਤ ਦਾ ਜਾਮ ਪੀ ਜਾਂਦਾ ਹੈ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਹਰ ਵਕਤ ਦਾ ਸ਼ਸਤਰ ਕੋਲ ਨੇ। ਮਹਾਰਾਜ ਨੇ ਭੱਥੇ ਵਿੱਚੋਂ ਕੱਢਿਆ ਚੁਣਵਾਂ ਜਿਹਾ ਤੀਰ, ਤੱਕਿਆ ਕਿਸ ਪਾਸੇ ਤੋਂ ਗੋਲਾ ਆਇਆ, ਸੇਧ ਕੇ ਨਿਸ਼ਾਨਾ ਮਹਾਰਾਜ ਨੇ ਛੱਡਿਆ। ਇਤਿਹਾਸ ਕਹਿੰਦਾ, ਨਾਲ ਹੀ ਜਵਾਬ ਦਿੰਦਿਆਂ ਦਸ਼ਮੇਸ਼ ਪਿਤਾ ਨੇ ਤੋਪਚੀ ਤਾਂ ਗੱਡੀ ਚਾੜ੍ਹ ਦਿੱਤਾ, ਇਹਦੇ ਨਾਲ ਜਿਹੜਾ ਦੂਜਾ ਤੋਪਚੀ ਸੀ ਉਹ ਵੀ ਗੱਡੀ ਚਾੜ੍ਹ ਦਿੱਤਾ। ਉਪਰੰਤ ਮਹਾਰਾਜ ਨੇ ਹੁਕਮ ਕੀਤਾ, ਬਚ ਕੇ ਜਾਣ ਨਾ। ਔਰ ਇਹਨਾਂ ਨੇ ਪਹਿਲ ਕੀਤੀ ਏ, ਹੁਣ ਇੱਕੀਆਂ ਦੇ 41 ਪਾ ਕੇ ਮੋੜਾਂਗੇ। ਇਤਿਹਾਸ ਕਹਿੰਦਾ ਸਿੱਖ ਯੋਧਿਆਂ ਨੇ ਘੇਰ ਘੇਰ ਕੇ ਐਸੇ ਇਹਨਾਂ ਨੂੰ ਸੋਧੇ ਲਾਏ, ਕੁਝ ਮੌਤ ਦੀ ਘਾਟ ਉਤਰ ਗਏ। ਪਰ ਇਹਨਾਂ ਵਿੱਚੋਂ ਅਜਮੇਰ ਚੰਦ, ਜਦੋਂ ਕਲਗੀਧਰ ਦਸ਼ਮੇਸ਼ ਪਿਤਾ ਦਾ ਪਹਿਲਾ ਤੀਰ ਆਇਆ, ਤੋਪਚੀ ਦਾ ਮੌਤ ਦੀ ਗੱਡੀ ਚੜ੍ਹਿਆ, ਉਸੇ ਵਕਤ ਅਜਮੇਰ ਚੰਦ ਤਾਂ ਭੱਜ ਲਿਆ ਆਪਣੇ ਸਾਥੀਆਂ ਨੂੰ ਨਾਲ ਲੈ ਕੇ। ਪਰ ਜਿਹੜੇ ਅੜਿੱਕੇ ਆਏ, ਉਹਨਾਂ ਨੂੰ ਮਹਾਰਾਜ ਨੇ ਚੰਗਾ ਸੋਧਾ ਲਾਇਆ। ਸਿੱਖ ਯੋਧਿਆਂ ਨੇ ਘੇਰ ਘੇਰ ਕੇ ਮੌਤ ਦੀ ਘਾਟ ਉਤਾਰੇ। ਅਸਲ ਵਿੱਚ।